ਕਈ ਤਾਂ ਨਿਹੰਗ ਸਿੰਘਾਂ ਨੂੰ ਮਾੜਾ ਹੀ ਬੜਾ ਬੋਲਣਗੇ ਕਿ ਸੁੱਖਾ ਪੀਂਦੇ ਨੇ, ਇਹ ਬੱਕਰੇ ਖਾਂਦੇ ਨੇ। ਸੁੱਖਾ ਪੀਣ ਵਾਲਿਆਂ ਤੋਂ ਬਗੈਰ ਕਿਹੜਾ ਤੁਸੀਂ ਕਿਲਾ ਜਿੱਤਿਆ, ਕਿਹੜੀ ਜੰਗ ਫਤਿਹ ਕਰ ਲਈ, ਕਿਹੜੀ ਜੰਗ ਫਤਿਹ ਕੀਤੀ? ਸਾਨੂੰ ਹਿਸਟਰੀ ਵਿਖਾ ਦਿਓ। ਅਕਾਲੀ ਫੂਲਾ ਸਿੰਘ ਤੋਂ ਬਗੈਰ, ਹਰੀ ਸਿੰਘ ਨਲੂਏ ਤੋਂ ਬਗੈਰ, ਗੁਰੂ ਕਲਗੀਧਰ ਤਾਂ ਖੁਦ Nihang Singh ਹੈ। ਭਾਈ ਨੰਦ ਲਾਲ ਕਹਿੰਦਾ, ਬਾ ਬਹਿਰੇ ਤਹਾਰਬ ਦਮਿੰਦਾ ਨਿਹੰਗ। ਗੁਰੂ ਗੋਬਿੰਦ ਸਿੰਘ Nihang Singh ਹੈ, ਯੁੱਧ ਦੇ ਸਮੁੰਦਰ ਦਾ ਮਗਰਮੱਛ ਹੈ। ਬਾ ਬਹਿਰੇ ਤਹਾਰਬ, ਨਿਹੰਗ ਫਾਰਸੀ ਦਾ ਸ਼ਬਦ ਹੈ ਤੇ ਫਾਰਸੀ ਵਿੱਚ ਨਿਹੰਗ ਨੂੰ ਕਹਿੰਦੇ ਮਗਰਮੱਛ। ਹੁਣ ਤਾਂ ਵੱਡੀ ਕਿਰਪਾਨ ਫੜਨ ਤੋਂ ਕਹਿੰਦੇ ਐਵੇਂ ਫੜਨੀ, ਕੀ ਕਿਹੜਾ ਜੰਗ ਲੱਗੀ ਹੈ। ਆ ਵੱਡੀ ਕਿਰਪਾਨ ਫੜਨ ਤੋਂ ਵੀ ਕਈ ਕਹਿਣਗੇ ਕਿਉਂ ਫੜਨੀ, ਪਾਈ ਆ ਨਿੱਕੀ ਜੀ। ਹੁਣ ਤਾਂ ਕਈ ਵੱਡੀ ਕਿਰਪਾਨ ਫੜਨ ਤੋਂ ਵੀ ਕਹਿੰਦੇ ਐਵੇਂ ਫੜੀ ਫਿਰਦੇ ਨੇ ਨਿਹੰਗ। ਗੁਰੂ ਖਾਲਸਾ ਜੀ ਇਹਨਾਂ ਦੇ ਨਾਲ ਹੀ ਮੱਸੇ ਰੰਗੜ ਵਰਗਿਆਂ ਦੇ ਸਿਰ ਵੱਢੇ ਬਾਬਾ ਸੁੱਖਾ ਸਿੰਘ ਤੇ ਬਾਬਾ ਮਤਾਬ ਸਿੰਘ ਨੇ। ਇਹ ਕਿਰਪਾਨਾਂ ਫੜ ਕੇ ਹੀ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਰਾਹ ਦੇ ਵਿੱਚ ਖਲੋ ਜਾਂਦੇ ਸਨ ਤੇ ਮੁਗਲਾਂ ਦਾ ਮੂਤ ਕਢਾ ਦਿੰਦੇ ਸੀ। ਕਹਿੰਦੇ ਸੀ ਪੈਸੇ ਦਓਗੇ, ਟਕੇ ਦਓਗੇ, ਖਾਲਸੇ ਦਾ ਟੂਲ ਪਲਾਜ਼ਾ ਲੱਗਾ, ਲੰਘਣ ਦੇਵਾਂਗੇ, ਨਹੀਂ ਤੇ ਲੰਘਣ ਦਿੰਦੇ। ਇਹ ਕਿਰਪਾਨਾਂ ਤਾਂ ਫੜੀਆਂ। ਹੁਣ ਤੁਹਾਡੀ ਸਕੂਟਰੀ 'ਚ ਕੀ ਜੇ, ਤੁਹਾਡੀ ਗੱਡੀ ਚੋਰੀ ਹੋ ਜੇ, ਤੁਹਾਨੂੰ ਰਾਹ ਦੇ ਵਿੱਚ ਕੋਈ ਕੁੱਟ ਮਾਰ ਕੇ ਤੁਹਾਡੇ ਤੋਂ ਕੋਈ ਪੈਸਾ ਖੋਹ ਲੇ, ਕੋਈ ਗਹਿਣਾ ਖੋਹ ਲੇ, ਅਗਲੇ ਦਿਨ ਅਖਬਾਰਾਂ 'ਚ ਖਬਰਾਂ ਲੱਗੀਆਂ ਹੁੰਦੀਆਂ ਕਿ ਫਲਾਣੇ ਦਾ ਸਕੂਟਰ ਚਕੀਜ ਗਿਆ, ਫਲਾਣੇ ਦੀ ਗੱਡੀ ਲੈ ਗਿਆ ਕੋਈ, ਫਲਾਣੇ ਨੂੰ ਇੱਥੇ ਢਾਹ ਲਿਆ ਉਹਨਾਂ ਨੇ, ਉਹਦਾ ਬਟੂਆ ਖੋਹ ਲਿਆ, ਪੈਸੇ ਖੋਹ ਲਏ। ਕਦੀ ਅਖਬਾਰ ਦੇ ਵਿੱਚ ਕਿਸੇ Nihang Singh ਦਾ ਵੀ ਨਾਂ ਆਇਆ ਕਿ Nihang Singh ਨੂੰ ਐਂ ਲੁੱਟ ਲਿਆ ਜੀ, ਐਂ ਲੁੱਟ ਲਿਆ? ਅੱਗੋਂ ਪਤਾ ਨਾ ਧੌਣ ਤੇ ਆਉਣੀ ਤੇ ਖਰਬੂਜੇ ਵਾਂਗੂ ਰੇੜ ਦੇਣਗੇ। ਤਾਂ ਦਿੱਤੀਆਂ ਗੁਰੂ ਕਲਗੀਧਰ ਸਾਹਿਬ ਨੇ। ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਣੋ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਸੀ, ਜਿਹਦੇ ਕੋਲੇ ਵੱਡੀ ਕਿਰਪਾਨ ਹੀ ਨਹੀਂ, ਬਿਨਾਂ ਸ਼ਸਤਰਾਂ ਤੋਂ ਬੰਦਾ ਭੇਡ ਦੀ ਨਿਆਈਂ ਆ, ਕੰਨ ਤੋਂ ਫੜ ਕੇ ਜਿੱਧਰ ਨੂੰ ਮਰਜ਼ੀ ਲੈ ਜਾਓ। ਸ਼ਸਤਰ ਤਾਂ ਦਿੱਤੇ ਸਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਨੇ। ਇਹਦੇ ਤੋਂ ਬਗੈਰ ਰਾਜ ਵੀ ਕੀ ਹੈ, ਜਿੰਨੇ ਮਰਜ਼ੀ ਧੌਣ ਤੇ ਗੋਡਾ ਰੱਖ ਦਈਏ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਬਚਨ, ਜਿਸ ਦਿਨ ਬਾਬਾ ਜੀ ਨੂੰ ਜਥੇਦਾਰੀ ਦਿੱਤੀ ਗੁਰੂ ਕਲਗੀਧਰ ਸਾਹਿਬ ਨੇ, ਆਪਣੀ ਦਸਤਾਰ ਦੇ ਵਿੱਚੋਂ ਅੱਧੀ ਦਸਤਾਰ ਮਹਾਰਾਜ ਨੇ ਪਾੜ ਕੇ ਬਾਬਾ ਦੀਪ ਸਿੰਘ ਦੇ ਸੀਸ ਦੇ ਉੱਤੇ ਚਲਾਈ। ਆਪਣੀ ਦਸਤਾਰ ਦੇ ਵਿੱਚੋਂ ਅੱਧੀ ਦਸਤਾਰ ਪਾੜ ਕਰਕੇ ਵਧਾ ਕਰਕੇ, ਬਾਬਾ ਦੀਪ ਸਿੰਘ ਦੇ ਸੀਸ ਦੇ ਉੱਤੇ ਝੁਲਾ ਕਰਕੇ। ਤੇ ਬਾਬਾ ਦੀਪ ਸਿੰਘ ਕੋਈ ਐਵੇਂ ਥੋੜੀ ਸੀ ਪਜਾਮੀਆਂ ਪਾਉਣ ਵਾਲਾ। ਬਾਬਾ ਦੀਪ ਸਿੰਘ ਸਾਹਿਬ ਪਜਾਮੀ ਥੋੜੀ ਪਾਉਂਦੇ ਸੀ। ਬਾਬਾ ਦੀਪ ਸਿੰਘ ਦਾ ਤਾਂ ਚੋਲਾ ਹੀ ਬਹੁਤ ਤਗੜਾ ਸੀ। ਦਮਾਲੇ ਦੇ ਚੱਕਰ ਵੇਖ ਲਓ, ਅੱਜ ਅਕਾਲ ਤਖਤ ਸਾਹਿਬ ਪਏ ਨੇ। ਜਦੋਂ ਛੇਵੇਂ ਪਾਤਸ਼ਾਹ ਦੇ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ, ਉਦੋਂ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਮੀਰੀ ਦੀ ਕਿਰਪਾਨ ਹੈ, ਪੀਰੀ ਦੀ ਹੈ। ਬਾਬਾ ਬੁੱਢਾ ਸਾਹਿਬ ਦੀ ਇੱਕ ਕਿਰਪਾਨ ਹੈ। ਜਿੰਨੇ ਵੀ ਪੁਰਾਣੇ ਸ਼ਸਤਰ ਸ੍ਰੀ ਅਕਾਲ ਤਖਤ ਸਾਹਿਬ ਪਏ ਨੇ, ਉਹਨਾਂ ਵਿੱਚੋਂ ਗੁਰੂ ਸਾਹਿਬਾਨਾਂ ਦੇ ਦੋ ਸ੍ਰੀ ਸਾਹਿਬਾਨ ਹੋਣਗੀਆਂ। ਬਾਬਾ ਬੁੱਢਾ ਸਾਹਿਬ ਦੀ ਇੱਕ ਹੈ, ਬਾਬਾ ਗੁਰਬਖਸ਼ ਸਿੰਘ ਦੇ ਕੁਝ ਕੁ ਸ਼ਸਤਰ ਨੇ। ਪਰ ਜਦੋਂ ਬਾਬਾ ਦੀਪ ਸਿੰਘ ਦਾ ਨਾਂ ਆਉਂਦਾ, ਉਦੋਂ ਸਪੈਸ਼ਲ ਬੋਲਦੇ ਨੇ ਕਿ ਹੁਣ ਬਾਬਾ ਦੀਪ ਸਿੰਘ ਦੇ ਕਮਰ ਕੱਸੇ ਦੇ ਸਮੂਹ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਣਗੇ। ਸਮੂਹ ਮਾਉਣੇ ਇੱਕ ਥੋੜੀ। ਬਾਬਾ ਦੀਪ ਸਿੰਘ ਦਾ ਸਰੀਰ ਐਡਾ ਤਗੜਾ ਸੀ, ਬਲੀ ਸਰੀਰ ਸੀ, ਦਮਾਲੇ ਉੱਤੇ 13 ਚੱਕਰ ਲਾਉਂਦੇ ਸਨ, ਜਿੱਦਾਂ Nihang Singh ਲਾ ਕੇ ਰੱਖਦੇ ਨੇ। ਬਾਬਾ ਦੀਪ ਸਿੰਘ ਸਾਹਿਬ ਜੀ ਐਡਾ ਬਲੀ ਸਰੀਰ ਸੀ, ਦਮਾਲਾ ਬਹੁਤ ਤਗੜਾ ਸੀ, ਇੱਕ ਨਹੀਂ 13 ਚੱਕਰ। ਸਭ ਤੋਂ ਵੱਡਾ ਚੱਕਰ ਬਾਬਾ ਦੀਪ ਸਿੰਘ ਦਾ ਅਕਾਲ ਤਖਤ ਸਾਹਿਬ ਦੇ ਉੱਤੇ ਮੌਜੂਦ ਹੈ, ਹਰ ਰੋਜ਼ ਦਰਸ਼ਨ ਹੁੰਦੇ ਨੇ, ਕਰ ਲਿਓ। ਤੇ ਫਰਲਾ ਧਾਰੀ ਸਨ, ਸੀਸ ਦੇ ਵਿੱਚ ਫਰਲਾ ਕੱਢਦੇ ਸੀ, ਉਹ ਫਰਲਾ ਕਹਿੰਦੇ ਨਿਸ਼ਾਨ ਸਾਹਿਬ। ਅਨੰਦਪੁਰ ਸਾਹਿਬ ਜੰਗ ਹੋਣ ਲੱਗੀ ਤੇ ਜਿੱਦਣ ਹੋਲਾ ਮਹੱਲਾ ਸੀ, ਉਦਣ ਜੰਗ ਹੋਈ ਅਨੰਦਪੁਰ ਸਾਹਿਬ ਪਹਾੜੀਆਂ ਦੇ ਨਾਲ, ਤੇ ਸਿੰਘਾਂ ਨੇ ਹੱਥ ਦੇ ਵਿੱਚ ਇਦਾਂ ਨਿਸ਼ਾਨ ਸਾਹਿਬ ਫੜੇ ਸੀ। ਉਹ ਜਦੋਂ ਜੰਗ ਹੋਈ ਤੇ ਸਿੰਘ ਦੇ ਹੱਥ ਦੇ ਉੱਤੇ ਵਾਰ ਹੋਇਆ ਤੇ ਹੱਥ ਥੱਲੇ ਡਿੱਗ ਪਿਆ, ਬਾਂਹ ਕੱਟੀ ਗਈ, ਨਿਸ਼ਾਨ ਸਾਹਿਬ ਵੀ ਸਲਾਮੀ ਦੇ ਗਿਆ, ਨਿਸ਼ਾਨ ਸਾਹਿਬ ਵੀ ਧਰਤੀ ਤੇ ਡਿੱਗ ਪਿਆ। ਸਿੱਖਾਂ ਨੇ ਜਾ ਕੇ ਦੱਸਿਆ, ਮਹਾਰਾਜ ਨਿਸ਼ਾਨ ਡਿੱਗ ਪਿਆ। ਮਹਾਰਾਜ ਜੀ ਨਿਸ਼ਾਨ ਸਾਹਿਬ ਥੱਲੇ ਸਲਾਮੀ ਦੇ ਗਿਆ। ਮਹਾਰਾਜ ਕਲਗੀਧਰ ਸਾਹਿਬ ਬੜੇ ਬੀਰ ਰਸ ਦੇ ਵਿੱਚ ਆਏ, ਕਿਉਂਕਿ ਜਿਹੜੀ ਕੌਮ ਦਾ ਨਿਸ਼ਾਨ ਹੀ ਡਿੱਗ ਪਿਆ, ਕੌਮ ਕਾਸੇ ਜੋਗੀ। ਪਹਿਲੀ ਗੱਲ, ਸਿੱਖ ਕੋਈ ਕੌਮ ਨਹੀਂ, ਇਹ ਵੀ ਗੱਲ ਚੇਤੇ ਰੱਖਿਓ ਖਾਲਸਾ ਜੀ, ਸਿੱਖ ਕੋਈ ਕੌਮ ਨਹੀਂ, ਕੌਮ ਕਬੀਲਿਆਂ ਦਾ ਨਾਂ ਹੁੰਦਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਤਾਂ ਪੰਥ ਪ੍ਰਗਟ ਕੀਤਾ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਨਹੀਂ ਕਹਿ ਸਕਦੇ ਕਿ ਮੈਂ ਕੌਮ ਚਲਾਈ ਹੈ। ਪਹਿਲੀ ਗੱਲ ਤਾਂ ਸਿੱਖ ਕੋਈ ਕੌਮ ਨਹੀਂ, ਸਿੱਖ ਪੰਥ ਹੈ। ਕੌਮਾਂ ਇੱਕ ਦੂਜੇ ਦੇ ਨਾਲ ਈਰਖਾ ਕਰਦੀਆਂ ਨੇ, ਸਿੱਖ ਕਿਸੇ ਨਾਲ ਈਰਖਾ ਨਹੀਂ ਕਰਦਾ। ਹਿੰਦੂ ਮੁਸਲਮਾਨ ਦੇ ਨਾਲ, ਹਿੰਦੂ ਕੌਮ ਹੈ, ਮੁਸਲਮਾਨ ਕੌਮ ਹੈ, ਉਹ ਇੱਕ ਦੂਜੇ ਨਾਲ ਈਰਖਾ ਕਰਦੇ ਨੇ, ਸਿੱਖ ਨੇ ਕਦੀ ਕਿਸੇ ਨਾਲ ਈਰਖਾ ਕੀਤੀ? ਸਾਡੇ ਲੰਗਰਾਂ ਵਿੱਚ ਕੋਈ ਹਿੰਦੂ ਆਵੇ, ਬਾਹਮਣ ਆਵੇ, ਮਜ਼੍ਹਬੀ ਆਵੇ, ਕੋਈ ਆਵੇ, ਸਾਡੇ ਲੰਗਰ ਸਾਰਿਆਂ ਲਈ ਖੁੱਲੇ ਹੁੰਦੇ ਨੇ, ਭਾਵੇਂ ਮੁਸਲਮਾਨ ਆ ਜੇ, ਭਾਵੇਂ ਈਸਾਈ ਆ ਜੇ। ਇੱਥੋਂ ਪਤਾ ਲੱਗਦਾ ਕਿ ਸਿੱਖ ਕੋਈ ਕੌਮ ਨਹੀਂ, ਸਿੱਖ ਪੰਥ ਹੈ। ਗੁਰੂ ਨਾਨਕ ਸਾਹਿਬ ਨੇ ਖਾਲਸਾ ਪੰਥ ਪ੍ਰਗਟ ਕੀਤਾ।
ਗੁਰੂ ਖਾਲਸਾ ਜੀ ਮਹਾਰਾਜ ਨੇ ਵੀਰ ਰਸ ਵਿੱਚ ਆਣ ਕੇ ਬਾਬਾ ਫਤਿਹ ਸਿੰਘ ਨੂੰ ਹੁਕਮ ਦਿੱਤਾ ਕਿ ਬਾਬਾ ਜੀ, ਹੁਣ ਨਿਸ਼ਾਨ ਇਹੋ ਜਿਹਾ ਚਾਹੀਦਾ ਜਿਹੜਾ ਟੁੱਟੇ ਨਾ, ਡਿੱਗੇ ਨਾ, ਜਦੋਂ ਬੰਦਾ ਚੜ੍ਹਾਈ ਕਰੇ ਉਦੋਂ ਹੀ ਸੱਚਖੰਡ ਨੂੰ ਨਾਲ ਜਾਵੇ। ਫਿਰ ਬਾਬਾ ਫਤਿਹ ਸਿੰਘ ਜੀ ਮਹਾਕਾਲ ਸਰੂਪ ਹੋ ਕਰਕੇ ਉਹ Nihang Singh ਇੱਥੋਂ ਸੀਸ ਦੇ ਵਿੱਚੋਂ ਫਰਲਾ ਕੱਢਦੇ ਨੇ। ਉਹਨੂੰ ਕਈ ਤਾਂ ਬੀਬੀਆਂ ਤੁਰਲਾ ਕਹਿ ਦਿੰਦੀਆਂ ਨੇ ਕਿ ਤੁਰਲਾ ਕੱਢਿਆ ਬਾਬੇ ਨੇ। ਉਹ ਤੁਰਲਾ ਨਹੀਂ, ਉਹ ਫਰਲਾ ਨਿਸ਼ਾਨ ਸਾਹਿਬ ਹੈ। ਗੁਰੂ ਕਲਗੀਧਰ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੀ ਸਰਕਾਰ ਨੇ ਖਾਲਸੇ ਪੰਥ ਨੂੰ ਨਿਸ਼ਾਨ ਦਿੱਤਾ। ਬਾਬਾ ਫਤਿਹ ਸਿੰਘ ਪਹਿਲੇ ਮਹਾਕਾਲ ਸਾਹਿਬ ਸਨ ਜਿਨ੍ਹਾਂ ਦੇ ਸੀਸ ਦੇ ਉੱਤੇ ਨਿਸ਼ਾਨ ਸਾਹਿਬ ਝੁੱਲਿਆ ਸੀ, ਤੇ ਉਹੀ ਨਿਸ਼ਾਨ ਸਾਹਿਬ ਬਾਬਾ ਦੀਪ ਸਿੰਘ ਦੇ ਸੀਸ ਦੇ ਉੱਤੇ ਸੀ। ਤੇ ਤਰਨੇ ਦਲ ਦੇ ਪਹਿਲੇ ਮੁਖੀ ਸਨ ਬਾਬਾ ਦੀਪ ਸਿੰਘ ਸਾਹਿਬ ਜੀ। ਮਿਸਲ ਸ਼ਹੀਦਾਂ ਤਰਨਾ ਦਲ, ਇਹ ਤਰਨੇ ਦਲ ਦੇ ਪਹਿਲੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਸਨ। ਤੇ ਤਰਨੇ ਦਲ ਦੇ ਮੀਤ ਜਥੇਦਾਰ, ਛੋਟਾ ਜਥੇਦਾਰ ਬਾਬਾ ਦੀਪ ਸਿੰਘ ਦੀ ਸਗੀ ਮਾਸੀ ਦੇ ਪੁੱਤ ਸ਼ਹੀਦ ਬਾਬਾ ਨੌਧ ਸਿੰਘ ਸਾਹਿਬ ਸਨ, ਜਿਨ੍ਹਾਂ ਦਾ ਅਸਥਾਨ ਜਦੋਂ ਅੰਮ੍ਰਿਤਸਰ ਸਾਹਿਬ ਨੂੰ ਜਾਓਗੇ, ਤਰਨ ਤਾਰਨ ਤੋਂ ਅੰਮ੍ਰਿਤਸਰ ਸਾਹਿਬ ਵੱਲ ਨੂੰ ਜਾਓਗੇ, ਰਸਤੇ ਦੇ ਵਿੱਚ ਉਹ ਅਸਥਾਨ ਹੈ ਜਿੱਥੇ ਗੱਡੀਆਂ ਬ੍ਰੇਕਾਂ ਮਾਰ ਕੇ ਲੰਘਦੀਆਂ ਨੇ। ਉਹ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਹੈ। ਖਾਲਸੇ ਪੰਥ ਦਾ ਉਹ ਅਸਥਾਨ ਹੈ, ਉਹ ਸ਼ਹੀਦਾਂ ਦਾ ਪਹਿਰਾ ਲੱਗਾ ਉੱਥੇ। ਜੇ ਕੋਈ ਮਾੜੀ ਨੀਤ ਨਾਲ ਜਾਂਦਾ ਹੈ, ਉੱਥੋਂ ਹੀ ਢਾਹ ਲੈਂਦੇ ਨੇ ਸ਼ਹੀਦ। ਐਡੀਆਂ ਵੱਡੀਆਂ ਸ਼ਕਤੀਆਂ ਪਾਵਰ ਸ਼ਹੀਦਾਂ ਕੋਲ ਆ, ਕੋਈ ਨਿੱਕੀ ਮੋਟੀ ਗੱਲ ਥੋੜੀ ਹੈ। ਸ਼ਹੀਦ ਤਾਂ ਸਾਰੀ ਧਰਤੀ ਦੇ ਰਾਜੇ ਨੇ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਗੁਰੂ ਕਲਗੀਧਰ ਸਾਹਿਬ ਨੇ ਆਪ ਜਥੇਦਾਰੀ ਦਿੱਤੀ ਸ੍ਰੀ ਦਮਦਮਾ ਸਾਹਿਬ ਦੀ। ਤੇ ਉੱਥੇ ਬਾਬਾ ਜੀ ਨੇ ਖੂਹ ਲਵਾਇਆ, ਨਾਲੇ ਭੋਰਾ ਸਾਹਿਬ ਬਣਿਆ। ਦਮਦਮਾ ਸਾਹਿਬ ਜਾਓਗੇ ਦਰਸ਼ਨ ਕਰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ। ਤੇ ਐਡਾ ਮੋਟਾ ਗੁਟਕਾ ਸਾਹਿਬ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਦਾ। ਹੁਣ ਤਾਂ ਪੰਜ ਬਾਣੀਆਂ ਪੜ੍ਹਨੀਆਂ ਹੋਣ ਨਾ, ਤੇ ਪੰਜ ਬਾਣੀਆਂ ਲਿਖੀਆਂ ਹੋਣ ਗੁਟਕੇ ਦੇ ਵਿੱਚ, ਤੇ ਹੱਥ ਨਹੀਂ ਲਾਉਂਦੇ ਗੁਟਕੇ ਨੂੰ ਕਿ ਮੋਟਾ ਹੀ ਬੜਾ ਗੁਟਕਾ। ਕੱਲਾ ਜਪਜੀ ਸਾਹਿਬ ਦਾ ਚਾਹੀਦਾ ਸਾਨੂੰ ਗੁਟਕਾ। ਤੇ ਕਿਤੇ ਦਮਦਮਾ ਸਾਹਿਬ ਜਾ ਕਰਕੇ ਬਾਬਾ ਦੀਪ ਸਿੰਘ ਦੇ ਗੁਟਕਾ ਸਾਹਿਬ ਦੇ ਦਰਸ਼ਨ ਕਰਿਓ, ਐਡਾ ਮੋਟਾ ਗੁਟਕਾ ਸਾਹਿਬ ਹੈ। ਆਦਿ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ, ਦਸਮ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ, ਸਰਬਲੋ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਦਾ ਜਾਪ ਬਾਬਾ ਦੀਪ ਸਿੰਘ ਸਾਹਿਬ ਕਰਦੇ ਸੀ। ਇਹ ਸ਼ਕਤੀ ਪਹਿਲਾਂ ਭਗਤੀ ਕਰਨੀ ਪੈਂਦੀ ਹੈ, ਫਿਰ ਸ਼ਕਤੀ ਆਉਂਦੀ, ਐਵੇਂ ਥੋੜੀ ਕਿ ਸੀਸ ਧੜ ਦੇ ਨਾਲੋਂ ਵੱਖਰਾ ਹੋਇਆ ਤੇ ਤਲੀ ਤੇ ਰੱਖ ਲਿਆ। 75 ਸਾਲ ਦੀ ਉਮਰ ਦੇ ਵਿੱਚ ਆਪਣੀ ਜਦੋਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਬਾਬਾ ਜੀ ਨੇ, ਉਦੋਂ ਤੋਂ ਲੈ ਕਰਕੇ ਤੇ ਦਮਦਮਾ ਸਾਹਿਬ ਤੱਕ ਬਾਬਾ ਜੀ ਦੀ 75 ਸਾਲ ਉਮਰ ਵਿਦਵਾਨਾਂ ਨੇ ਲਿਖੀ ਹੈ, ਜਦੋਂ ਜੰਗ ਸ਼ੁਰੂ ਹੋਈ ਅਬਦਾਲੀ ਦੇ ਨਾਲ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਇੱਕ ਹਮਲਾ ਨਹੀਂ, ਇੱਕ ਵਾਰ ਨਹੀਂ, ਜਦੋਂ ਦਾ ਗੁਰੂ ਰਾਮਦਾਸ ਸਾਹਿਬ ਨੇ ਨੀਂਹ ਪੱਥਰ ਰੱਖਿਆ ਹਰਿਮੰਦਰ ਸਾਹਿਬ ਦਾ, ਉਦੋਂ ਤੋਂ ਆਖਿਆ ਸਰਕਾਰਾਂ ਦੀ, ਕਿਉਂਕਿ ਸਿੱਖੀ ਦੀ ਜੜ ਹੈ। ਜੇ ਖਾਲਸੇ ਪੰਥ ਕੋਲੇ ਸ੍ਰੀ ਹਰਿਮੰਦਰ ਸਾਹਿਬ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ, ਜੇ ਅਕਾਲ ਤਖਤ ਦੀ ਗੂੰਜ ਕਿਸੇ ਵੇਲੇ ਅਕਾਲੀ ਫੂਲਾ ਸਿੰਘ ਜੀ ਗੱਜਦੇ ਸਨ ਤੇ ਜਿੰਨੇ ਜਿੱਥੇ ਸਿੱਖ ਰਹਿੰਦੇ ਸੀ ਕਾਬਲ ਕੰਧਾਰ ਦੇ ਵਿੱਚ, ਅਫਗਾਨਿਸਤਾਨ 'ਚ, ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਸਨ, ਸਾਰੇ ਸਿੱਖ ਕੰਨ ਖੜੇ ਕਰ ਲੈਂਦੇ ਸੀ। ਹੁਣ ਤਾਂ ਅਕਾਲ ਤਖਤ ਦਾ ਹੁਕਮ ਵੀ ਉਹ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਪਰਕਰਮਾ ਵਿੱਚ ਹੀ ਰਹਿ ਜਾਂਦਾ। ਸਾਡੀਆਂ ਅਣਗਹਿਲੀਆਂ ਹੋ ਗਈਆਂ। ਗੁਰੂ ਖਾਲਸਾ ਜੀ, ਕਿਸੇ ਸਮੇਂ ਅਕਾਲੀ ਫੂਲਾ ਸਿੰਘ ਜੀ ਗੱਜਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਅਫਗਾਨਿਸਤਾਨ ਦੇ ਵਿੱਚ ਹਰੀ ਸਿੰਘ ਨਲੂਆ ਜੀ ਜਾ ਕਰਕੇ ਉਹ ਅਫਗਾਨੀ ਜਿਹੜੇ ਕਿਸੇ ਤੋਂ ਜਿੱਤੇ ਨਹੀਂ ਜਾਂਦੇ, ਅਮਰੀਕਾ ਸਭ ਤੋਂ ਵੱਡੀ ਦੁਨੀਆ ਦੀ ਪਾਵਰ ਹੈ ਇਸ ਵੇਲੇ, ਤੇ ਅਫਗਾਨੀਆਂ ਦੇ ਕੋਲੋਂ 1 ਇੰਚ ਧਰਤੀ ਨਹੀਂ ਲੈ ਸਕਿਆ, ਜ਼ੋਰ ਲੱਗ ਗਿਆ। ਤੇ ਸਿੱਖਾਂ ਦੀ ਕਿੱਡੀ ਕੁ ਤਾਕਤ ਹੋਊਗੀ, ਹਰੀ ਸਿੰਘ ਨਲੂਆ ਕਿਹੜੀ ਸ਼ੈ ਹੋਵੇਗੀ ਜਿਹਨੇ ਨਾਲੇ ਤਾਂ ਹੱਥਾਂ ਦੇ ਨਾਲ ਸ਼ੇਰ ਪਾੜਿਆ ਤੇ ਨਾਲੇ ਉਹ ਅਫਗਾਨੀਆਂ ਨੂੰ ਜਿਹੜੇ ਕਿਸੇ ਤੋਂ ਜਿੱਤੇ ਨਹੀਂ ਜਾਂਦੇ ਉਹਨਾਂ ਨੂੰ ਸੁੱਥਣਾ ਪਵਾਈਆਂ। ਬੰਦੇ ਸੁੱਥਣਾ ਪਾਉਂਦੇ ਸੀ, ਅਸੀਂ ਜਨਾਨੀਆਂ ਲੱਗੀਏ ਕਿ ਅਸੀਂ ਜਨਾਨੀਆਂ, ਸਾਨੂੰ ਹਰੀ ਸਿੰਘ ਨਲੂਆ ਕੁਝ ਕਵੇ ਨਾ। ਐਡੀ ਤਾਕਤ ਹੈ ਖਾਲਸੇ ਪੰਥ ਦੀ। ਲੋਰੀਆਂ ਸੁਣਾਉਂਦੀਆਂ ਸੀ ਉਧਰ ਦੀਆਂ ਬੀਬੀਆਂ, ਅਰੇ ਹਰੀਆ ਆ ਜਾਏਗਾ ਸੌਂ ਜਾਓ। ਅੱਜ ਵੀ ਜਵਾਕਾਂ ਨੂੰ ਉਹ ਲੋਰੀਆਂ ਸੁਣਾਉਂਦੇ ਨੇ। ਹਰੀ ਸਿੰਘ ਨਲੂਏ ਦਾ ਕਿੱਡਾ ਦਬਦਬਾ ਹੋਵੇਗਾ, ਕਿੰਨਾ ਡਰ ਹੋਵੇਗਾ ਖਾਲਸੇ ਪੰਥ ਦਾ। ਇਹ ਤਾਕਤ ਕਿਹਦੀ ਸੀ? ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।